ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਆਪਾਂ ਕਹਿ ਦਿੰਦੇ ਨੇ ਨਾ ਬਈ ਵੀ ਜਾਨ ਸਭ ਨੂੰ ਪਿਆਰੀ ਹੈ, ਸਹੀ ਗੱਲ ਆ ਹਨਾ। ਚਾਹੇ ਕੋਈ ਵੀ ਹੈ ਯਾਰ ਜਾਨਵਰ ਤਾਂ, ਤੇ ਪਰ ਜਾਨ ਤਾਂ ਹਰੇਕ ਨੂੰ ਪਿਆਰੀ ਆ ਹਨਾ। ਆ ਨਾ ਅਵਾਰਾ ਵਿਚਾਰਾ ਇਹ, ਇਹਨੂੰ ਆਪਾਂ ਦੁੱਧ ਪਾਉਣੇ ਆ ਤੇ ਪਾਉਣੇ ਗਲੀ 'ਚ ਹੀ ਹੁੰਦੇ ਆ ਬਾਹਰ ਲਿਜਾ ਕੇ। ਤੇ ਅੱਜ ਨਾ ਸਵੇਰ ਦਾ ਇਹ ਇੱਥੇ ਬੈਠਾ ਤੇ ਔਖਾ ਵਿਚਾਰਾ। ਆ ਦੇਖੋ ਕਿਵੇਂ ਕਰੀ ਜਾਂਦਾ ਵਿਚਾਰਾ, ਐਂ ਕਰੀ ਜਾਂਦਾ, ਤਕਲੀਫ ਹੈ ਇਹਨੂੰ ਕੋਈ। ਤੇ ਬੁਲਾਇਆ ਸੀਗਾ ਡਾਕਟਰ, ਲਾ ਕੇ ਟੀਕਾ, ਕਹਿੰਦਾ ਮੁਸ਼ਕਲ ਹੀ ਹੈ, ਕਹਿੰਦਾ ਯਾਰ ਮੰਨ ਲਓ ਕੱਲ੍ਹ ਵੀ ਇਹਨੂੰ ਗੋਲੀ ਦਿੱਤੀ ਸੀ ਬੁਖਾਰ ਦੀ। ਤੇ ਤੂੰ ਇਹਨੂੰ ਐਂ ਦੇਖ ਲਓ ਤੁਸੀਂ ਬਈ, ਇਹਨੂੰ ਕੋਈ ਆਸ ਸੀਗੀ ਫੇਰ ਹੀ ਆਇਆ ਘਰੇ ਹਨਾ, ਇਹ ਨਹੀਂ ਆਉਂਦਾ ਨਹੀਂ ਹੁੰਦਾ, ਬਾਹਰ ਹੀ ਰਹਿੰਦਾ ਇਹ। ਤੇ ਅੰਦਰ ਬਹਿ ਗਿਆ ਕੋਲੇ ਆ ਕੇ ਮੇਰੇ। ਪਹਿਲਾਂ ਤਾਂ ਨਾ ਮੈਂ ਉਹ ਉੱਥੇ ਬੈਠਾ ਸੀਗਾ ਧੁੱਪੇ, ਉੱਥੇ ਮੈਂ ਰੰਗ ਕਰੀ ਜਾਂਦਾ ਸੀ ਆਹ ਆਲ੍ਹਣੇ, ਉੱਥੇ ਬਹਿ ਗਿਆ। ਫਿਰ ਹੁਣ ਮੈਂ ਇੱਥੇ ਆ ਗਿਆ ਕੋਲੇ, ਇੱਥੇ ਆ ਕੇ ਬਹਿ ਗਿਆ ਕੋਲੇ ਮੇਰੇ, ਉਂਗਰਾਂ ਜਿਹੀਆਂ ਮਰੀ ਜਾਂਦਾ ਵਿਚਾਰਾ। ਤੇ ਇਹ ਵੀ ਆਸ ਕਰਕੇ ਆਏ ਆਪਾਂ, ਚਲੋ ਫਿਰ ਵੀ ਦੁਬਾਰੇ ਹੋਰ ਬੁਲਾਇਆ ਡਾਕਟਰ, ਕਿਸੇ ਇੱਕ ਹੋਰ ਸੱਦਿਆ ਡਾਕਟਰ ਨੂੰ, ਉਹਨੂੰ ਦਿਖਾਉਣੇ ਆ। ਇਹਦੇ ਕੋਈ ਅੰਦਰ ਤਕਲੀਫ ਹੈ ਵਿਚਾਰੇ ਦੇ ਯਾਰ, ਦਿਖਾਉਣੇ ਆ ਡਾਕਟਰ ਨੂੰ, ਜੇ ਕੋਈ ਵਿਚਾਰਾ ਚਲੋ ਠੀਕ ਹੋ ਗਿਆ ਹਨਾ। ਚੱਲ ਐਂ ਨਹੀਂ ਬਈ, ਜਾਂ ਫਿਰ ਜਾਨ ਹੀ ਸੌਖੀ ਨਿਕਲ ਜੇ ਵਿਚਾਰੇ ਦੀ। ਤੇ ਬਾਕੀ ਦੇਖਦੇ ਆ ਬਈ ਕੀ ਕਹਿੰਦਾ। ਤੇ ਊਂ ਇੱਕ ਗੱਲ ਆ ਬਈ, ਤੇ ਇਹਨੂੰ ਵੀ ਪਤਾ ਸੀਗਾ ਵੀ ਹਨਾ, ਇੱਕ ਤਰ੍ਹਾਂ ਦਾ ਯਾਰ ਤਕਲੀਫ ਦੱਸਦਾ ਸੀਗਾ ਮੈਨੂੰ ਆ ਕੇ ਇਹ ਵੀ ਮੈਂ ਔਖਾ ਗਾ। ਤੇ ਮੇਰੇ ਕੋਲੇ ਬਹਿ ਕੇ ਆ ਕੇ ਹੁਣ ਫੇਰ ਇੱਥੇ ਆ ਕੇ ਬਹਿ ਕੇ ਦੱਸੀ ਜਾਂਦਾ ਹੈ। ਤੇ ਬਾਕੀ ਧੰਨਵਾਦ ਬਈ ਸਾਰਿਆਂ ਦਾ, ਕਰ ਦਿਆ ਕਰੋ ਵੀਡੀਓ ਨੂੰ ਲਾਈਕ ਸ਼ੇਅਰ ਬਈ, ਤੇ ਫੋਲੋ ਕਰ ਲਿਓ ਬਈ।